ਲਓ ਬਈ ਮਿੱਤਰੋ, ਜਿਹੜਾ ਯੂਕਰੇਨ ਤੇ ਰਸ਼ੀਆ ਦਾ ਯੁੱਧ ਸੀਗਾ, ਜਿਹਨੂੰ ਤਿੰਨ ਸਾਲ ਚੱਲਦੇ ਨੂੰ ਹੋ ਗਏ, ਉਹ ਆਫੀਸ਼ੀਅਲੀ ਜਿਹੜਾ ਆ ਉਹ ਥੋੜੇ ਦਿਨਾਂ ਤੱਕ ਬੰਦ ਹੋ ਸਕਦਾ। ਇਹਦੇ ਬਾਰੇ ਜੋ ਜੋ ਵੀ ਸ਼ਰਤਾਂ ਸੀਗੀਆਂ ਪੁਤਿਨ ਦੁਆਰਾ ਰੱਖੀਆਂ ਗਈਆਂ ਜਾਂ ਜ਼ੈਲੈਂਸਕੀ ਦੁਆਰਾ ਰੱਖੀਆਂ ਗਈਆਂ, ਜਿਹੜਾ ਯੂਕਰੇਨ ਦਾ ਰਾਸ਼ਟਰਪਤੀ ਆ, ਦੋਨਾਂ ਦੇ ਉੱਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਆ ਤੇ ਛੇਤੀ ਹੀ ਇਹ ਤਿੰਨ ਦੇਸ਼, ਅਮਰੀਕਾ ਦਾ ਟਰੰਪ, ਰਸ਼ੀਆ ਦਾ ਪੁਤਿਨ ਤੇ ਇਹ ਯੂਕਰੇਨ ਦਾ ਜ਼ੈਲੈਂਸਕੀ, ਤਿੰਨੇ ਹੀ ਬੈਠ ਕੇ ਇੱਕ ਡੀਲ ਕਰਦੇ ਜਿਹਦੇ ਵਿੱਚ ਯੁੱਧ ਜਿਹੜਾ ਉਹ ਸਮਾਪਤ ਹੋ ਗਿਆ, ਉਹ ਕਰਦੇ ਛੇਤੀ ਹੀ ਨਜ਼ਰ ਆਉਣਗੇ। ਸੋ ਕਿਹੜੀਆਂ-ਕਿਹੜੀਆਂ ਸ਼ਰਤਾਂ ਦੇ ਉੱਤੇ ਇਹ ਜਿਹੜਾ ਯੁੱਧ ਆ ਉਹ ਖਤਮ ਹੋਣ ਜਾ ਰਿਹਾ, ਉਹਦੇ ਤੇ ਆਪਾਂ ਵਿਸਥਾਰ ਨਾਲ ਗੱਲ ਕਰਾਂਗੇ। ਇਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਫੋਟੋ ਦਿਖਾਉਣੀ ਚਾਹੁੰਦਾ ਕਿ ਜ਼ੈਲੈਂਸਕੀ ਦੇ ਨਾਲ ਟਰੰਪ ਬੈਠਾ ਆ, ਦੇਖੋ ਕਿਸ ਹਿਸਾਬ ਨਾਲ ਗੱਲ ਕਰਦਾ ਆ, ਤੇ ਇੱਥੇ ਪੁਤਿਨ ਨਾਲ ਬੈਠਾ ਆ ਤਾਂ ਦੇਖੋ ਕਿਸ ਹਿਸਾਬ ਨਾਲ ਗੱਲ ਕਰਦਾ ਆ। ਜਿਹਦੇ ਕੋਲ ਪਾਵਰ ਹੁੰਦੀ ਆ ਉਹਦੇ ਨਾਲ ਕਿਸ ਤਰ੍ਹਾਂ ਗੱਲ ਕੀਤੀ ਜਾਂਦੀ ਆ ਤੇ ਜਿਹੜਾ ਬੰਦਾ ਪਾਵਰਲੈਸ ਹੋ ਜਾਂਦਾ ਆ ਉਹਦੇ ਨਾਲ ਕਿੱਦਾਂ ਗੱਲਬਾਤ ਕੀਤੀ ਜਾਂਦੀ ਆ। ਇਸੇ ਹੀ ਤਰ੍ਹਾਂ ਦੁਨੀਆ ਦਾ ਦਸਤੂਰ ਆ, ਚਾਹੇ ਕੋਈ ਕੰਟਰੀ ਆ ਚਾਹੇ ਕੋਈ ਬੰਦਾ ਆ, ਜਦੋਂ ਪਾਵਰ ਨਹੀਂ ਹੁੰਦੀ ਤਾਂ ਲੋਕ ਉਹਦੇ ਨਾਲ ਹੋਰ ਤਰ੍ਹਾਂ ਗੱਲ ਕਰਦੇ ਆ, ਜਦੋਂ ਬੰਦੇ ਕੋਲ ਪਾਵਰ ਹੁੰਦੀ ਆ ਤਾਂ ਸਾਰੇ ਫਿਰ ਤਲਵੇ ਚੱਟਣ ਤੇ ਆਉਂਦੇ ਆ। ਸਿਰਫ ਇਹੀ ਦਿਖਾਉਣਾ ਚਾਹੁੰਦਾ ਸੀਗਾ। ਹੁਣ ਆਜੋ ਵਿਸਤਾਰ ਨਾਲ ਗੱਲ ਕਰਦੇ ਆ ਕਿਹੜੀਆਂ-ਕਿਹੜੀਆਂ ਸ਼ਰਤਾਂ ਤੇ ਇਹ ਜਿਹੜੀ ਜੰਗ ਆ ਉਹ ਸਮਾਪਤ ਹੋਣ ਜਾ ਰਹੀ ਆ। ਕੱਲ੍ਹ ਇਸ ਵਾਰੀ ਜਦੋਂ ਆਹ ਲੰਘੇ ਸੋਮਵਾਰ ਨੂੰ ਇਹ ਜ਼ੈਲੈਂਸਕੀ ਮਿਲਣ ਆਉਂਦਾ ਹੈ ਟਰੰਪ ਨੂੰ ਤਾਂ ਕੋਟ ਪੈਂਟ ਪਾ ਕੇ ਆਉਂਦਾ। ਜਦੋਂ ਪਿਛਲੀ ਵਾਰੀ ਆਇਆ ਸੀਗਾ ਤਾਂ ਇਹ ਇੱਕ ਟੀ-ਸ਼ਰਟ ਜੀ ਪਾ ਕੇ ਆ ਗਿਆ ਸੀਗਾ ਤੇ ਟਰੰਪ ਨੇ ਵੀ ਇਹਦਾ ਮਜ਼ਾਕ ਉਡਾਇਆ ਸੀ। ਇਸ ਵਾਰੀ ਟਰੰਪ ਨੇ ਕਿਹਾ ਯਾਰ ਵਧੀਆ ਤੂੰ ਇਸ ਵਾਰੀ ਆਹ ਸੂਟ ਬੂਟ ਕੋਟ ਪੈਂਟ ਪਾ ਕੇ ਆਇਆ ਨਾ। ਸੋ ਇੱਕ ਤਰ੍ਹਾਂ ਦੇ ਨਾਲ ਜ਼ੈਲੈਂਸਕੀ ਦੇ ਜਿਹੜਾ ਚਿਹਰਾ ਸੀਗਾ ਉਹਦੇ ਤੇ ਵੀ ਮੁਸਕਰਾਹਟ ਸੀਗੀ। ਫਿਲਹਾਲ ਜਿਹੜਾ ਇਹ ਮਸਕਾ ਲਾਉਣ ਦੇ ਲਈ ਜ਼ੈਲੈਂਸਕੀ ਨੇ ਇਸ ਵਾਰੀ ਆਪਣੇ ਨਾਲ ਇੱਕ ਚਿੱਠੀ ਲੈ ਕੇ ਆਇਆ, ਕਹਿੰਦਾ ਮੇਰੀ ਘਰ ਵਾਲੀ ਨੇ ਲਿਖੀ ਆ। ਟਰੰਪ ਨੂੰ ਕਹਿੰਦਾ ਵੀ ਤੂੰ ਨਾ ਪੜ੍ਹੀ, ਇਹ ਤੇਰੀ ਘਰ ਵਾਲੀ ਲਈ ਆ। ਸੋ ਟਰੰਪ ਜਿੱਦਾਂ ਖੁਸ਼ ਹੋ ਗਿਆ, ਸੋ ਮਸਕਾ ਮੁਸਕਾ ਲਾਉਣਾ ਵਿਚਾਰਾ ਗਿੱਝ ਗਿਆ ਸੀਗਾ। ਸੋ ਜ਼ੈਲੈਂਸਕੀ ਨੂੰ ਹੁਣ ਪਤਾ ਲੱਗ ਚੁੱਕਿਆ ਸੀਗਾ ਕਿ ਜੇਕਰ ਸਾਰੀ ਜਾਂਦੀ ਦੇਖੋ ਤਾਂ ਜੇ ਅੱਧੀ ਦੇ ਕੇ ਗੱਲ ਬਣਦੀ ਆ ਤਾਂ ਉਹ ਬਣਾ ਲੈਣੀ ਚਾਹੀਦੀ ਆ। ਸੋ ਉਸੇ ਹਿਸਾਬ ਨਾਲ ਹੁਣ ਜ਼ੈਲੈਂਸਕੀ ਸਾਹਿਬ ਇੱਥੇ ਪਹੁੰਚੇ ਸੀਗੇ। ਜੇ ਮੈਂ ਦੱਸਦਾ ਤਾਂ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਜਿਹੜਾ ਯੂਕਰੇਨ ਤੇ ਰਸ਼ੀਆ ਸੀਗਾ, ਇਹਨਾਂ ਦਾ ਆਪਸ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਸੀਗਾ, ਵਧੀਆ ਵਧੀਆ ਆਪਣੇ ਦੇਸ਼ ਰਹਿੰਦੇ ਸੀ। ਪੁਤਿਨ ਰਸ਼ੀਆ ਦੇ ਵਿੱਚ ਰਾਜ ਕਰੀ ਜਾਂਦਾ ਸੀਗਾ, ਯੂਕਰੇਨ ਦੇ ਵਿੱਚ ਜ਼ੈਲੈਂਸਕੀ ਤੋਂ ਪਹਿਲਾਂ ਹੋਰ ਪਾਰਟੀ ਦਾ ਰਾਜ ਸੀਗਾ, ਉਹ ਵੀ ਉੱਥੇ ਰਾਜ ਕਰੀ ਜਾਂਦੇ ਸੀਗੇ। ਫਿਰ ਇਹ ਜ਼ੈਲੈਂਸਕੀ ਜਿਹੜਾ ਇੱਕ ਮਸ਼ਹੂਰ ਕਮੇਡੀਅਨ ਸੀਗਾ, ਯਾਨੀ ਕਿ ਉੱਥੇ ਕਮੇਡੀਅਨ ਦੇ ਤੌਰ ਤੇ ਇਹਦਾ ਕਾਫੀ ਨਾਮ ਸੀਗਾ ਯੂਕਰੇਨ ਦੇ ਵਿੱਚ, ਤੇ ਜਿਹੜੇ ਇਹ ਪੱਛਮੀ ਦੇਸ਼ ਸੀਗੇ ਸਪੈਸ਼ਲੀ ਨਾਟੋ ਵਾਲੇ, ਉਹਨਾਂ ਨੇ ਇਹਨੂੰ ਕਾਫੀ ਚੱਕਿਆ ਕਿ ਇਹ ਬੰਦਾ ਕਾਫੀ ਤਬਦੀਲੀ ਲਿਆ ਸਕਦਾ, ਕਿ ਜੇਕਰ ਇਹ ਜ਼ੈਲੈਂਸਕੀ ਦੀ ਪਾਰਟੀ ਨੂੰ ਤੁਸੀਂ ਜਿਤਾਤਾ ਤਾਂ ਅਸੀਂ ਜਿਹੜਾ ਯੂਕਰੇਨ ਆ ਉਹਨੂੰ ਇਹ ਨਾਟੋ ਦੇਸ਼ਾਂ 'ਚ ਵੀ ਸ਼ਾਮਲ ਕਰਾਂਗੇ, ਉਹਨੂੰ ਯੂਰਪ ਯੂਨੀਅਨ ਦਾ ਹਿੱਸਾ ਤੱਕ ਬਣਾ ਲਾਂਗੇ। ਸੋ ਇਸ ਤਰ੍ਹਾਂ ਜਿਹੜੀਆਂ ਇਹ ਯੂਰਪ ਦੀਆਂ ਸ਼ਕਤੀਆਂ ਸੀਗੀਆਂ ਉਹਨਾਂ ਨੇ ਇਹਦੇ ਪਿੱਛੇ ਕਾਫੀ ਪੈਸਾ ਲਾਇਆ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਾ ਕੇ ਉੱਥੇ ਰਾਸ਼ਟਰਪਤੀ ਬਣ ਗਿਆ। ਉਸ ਤੋਂ ਬਾਅਦ ਹੀ ਇਹਨੇ ਰੱਟ ਫੜ ਲਈ ਕਿ ਮੈਂ ਨਾਟੋ ਦੇਸ਼ਾਂ 'ਚ ਜਾਵਾਂਗਾ ਤੇ ਮੈਂ ਜਿਹੜੇ ਯੂਰੋਪੀਅਨ ਯੂਨੀਅਨ ਦਾ ਵੀ ਹਿੱਸਾ ਬਣਾਉਂਗਾ ਲੋਕਾਂ ਨੂੰ ਵੀ। ਲੋਕ ਵੀ ਇਹਦੇ ਪਿੱਛੇ ਲੱਗੇ ਲੁੱਗੇ ਰਹੇ। ਪੁਤਿਨ ਨੇ ਬਥੇਰਾ ਸਮਝਾਇਆ, ਭਰਾਵਾ ਤੂੰ ਨਾ ਕਰ ਨਾ ਕਰ, ਕਿਉਂਕਿ ਨਾਟੋ ਦੇਸ਼ਾਂ ਨਾਲ ਮੇਰਾ ਜਿਹੜਾ ਆ ਵੈਰ ਵਿਰੋਧ ਆ, ਤੂੰ ਜੇਕਰ ਨਾਟੋ ਦੇਸ਼ਾਂ 'ਚ ਜਾਊਂਗਾ ਤਾਂ ਉਹ ਇੱਕ ਤਰ੍ਹਾਂ ਦੇ ਨਾਲ ਰਸ਼ੀਆ ਦੇ ਕੰਢੇ ਦੇ ਉੱਤੇ ਆ ਕੇ ਬਹਿ ਜਾਊਗੇ, ਕਿਉਂਕਿ ਨਾਟੋ ਦੇਸ਼ਾਂ ਦਾ ਇਹ ਹਿਸਾਬ ਕਿਤਾਬ ਆ, ਜਿਹੜੇ ਵੀ ਨਾਟੋ ਦੇਸ਼ਾਂ 'ਚ ਜਾਊਗੇ, ਜੇਕਰ ਉਹਨਾਂ ਦੇ ਉੱਤੇ ਕਿਸੇ ਵੀ ਦੇਸ਼ ਤੇ ਤੁਸੀਂ ਹਮਲਾ ਕਰਦੇ ਆ ਤਾਂ ਸਾਰੇ ਨਾਟੋ ਦੇਸ਼ ਮਿਲ ਕੇ ਉਸ ਦੇਸ਼ ਦੇ ਉੱਤੇ ਹਮਲਾ ਕਰੂਗੇ। ਫਿਲਹਾਲ ਬੱਤੀ ਨਾਟੋ ਦੇਸ਼ ਆ ਇਸ ਵੇਲੇ ਜਿਹੜੇ ਯੂਰਪ ਦੇ ਆ, ਇਹ ਤੇਤੀਵਾਂ ਬਣਨਾ ਚਾਹੁੰਦਾ ਸੀਗਾ। ਹਾਲ ਇਹਨੂੰ ਲਾਰਾ ਲਾਤਾ ਗਿਆ, ਨਾ ਨਾਟੋ ਦੇਸ਼ਾਂ ਨੇ ਇਹਨੂੰ ਮਿਲਾਇਆ ਵਿੱਚ, ਤੇ ਦੂਸਰਾ ਉਧਰ ਰਸ਼ੀਆ ਨੇ ਇਹਦੇ ਤੇ ਹਮਲਾ ਵੀ ਕਰ ਦਿੱਤਾ ਤੇ ਕਾਫੀ ਨੁਕਸਾਨ ਸਹਿਆ ਇਹ ਯੂਕਰੇਨ ਦੇ ਲੋਕਾਂ ਨੇ ਵੀ ਤੇ ਇਹ ਜਿਹੜਾ ਰਾਸ਼ਟਰਪਤੀ ਆ ਜ਼ੈਲੈਂਸਕੀ ਨੇ ਵੀ। ਐਟ ਲਾਸਟ ਇਹ ਜੰਗਬੰਦੀ ਲਈ ਹੁਣ ਇਹ ਤਿਆਰ ਹੋ ਗਿਆ। ਇਹਦੇ ਵਿੱਚ ਯੂਕਰੇਨ ਦਾ ਤੇ ਰਸ਼ੀਆ ਦਾ ਕੀ ਕੀ ਫਾਇਦਾ ਨੁਕਸਾਨ ਆ, ਉਹ ਦੇਖਦੇ ਆ ਜੀ। ਪੁਤਿਨ ਦੀਆਂ ਕਿਹੜੀਆਂ ਸ਼ਰਤਾਂ ਸੀਗੀਆਂ, ਉਹ ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਵਾਰ-ਵਾਰ ਦੱਸਦਾ ਰਿਹਾ, ਫਿਲਹਾਲ ਫੇਰ ਦੱਸ ਦਿੰਦਾ ਕਿ ਪੁਤਿਨ ਨੇ ਕਿਹਾ ਸੀ ਕਿ ਜਿਹੜੇ ਆਹ ਚਾਰ ਰਾਜ ਸਟੇਟਾਂ ਅਸੀਂ ਯੂਕਰੇਨ ਦੀਆਂ ਜਿੱਤ ਲਈਆਂ, ਇਹ ਹੁਣ ਰਸ਼ੀਆ ਦਾ ਹੀ ਹਿੱਸਾ ਹੋਊਗੀਆਂ, ਇਹ ਸਾਨੂੰ ਦੇ ਦਿੱਤੀਆਂ ਜਾਣ। ਦੂਸਰਾ ਪੁਤਿਨ ਨੇ ਜਿਹੜੀ ਇੱਕ ਵੱਡੀ ਗੱਲ ਕਹੀ ਸੀ, ਉਹ ਕਹਿੰਦਾ ਸੀਗਾ ਕਿ ਯੂਕਰੇਨ ਤੋਂ ਇਹ ਚਾਰ ਰਾਜ ਵੀ ਮੈਂ ਲੈ ਲੈਣੇ ਆ ਤੇ ਉਹ ਨਾਟੋ ਦਾ ਵੀ ਅੱਗੇ ਹਿੱਸਾ ਨਹੀਂ ਬਣੂਗਾ। ਜਿਹੜਾ ਇਹ ਯੂਕਰੇਨ ਬਚ ਜਾਊਗਾ, ਇਹ ਵੀ ਨਾਟੋ ਦਾ ਹਿੱਸਾ ਨਾ ਬਣੇ, ਇਹ ਵੀ ਮੈਨੂੰ ਪੂਰੀ ਗਾਰੰਟੀ ਚਾਹੀਦੀ ਆ, ਫੇਰ ਮੈਂ ਇਹ ਜਿਹੜੀ ਜੰਗ ਚੱਲ ਰਹੀ ਆ ਮੈਂ ਰੋਕੂੰਗਾ। ਦੇਖੋ ਨਾ, ਪੁਤਿਨ ਦੀ ਇਸ ਵੇਲੇ ਪੂਰੀ ਲੱਤ ਉੱਪਰ ਸੀਗੀ, ਉਹਨੇ ਆ ਵੀ ਕਰ ਸਾਰੇ ਏਰੀਏ ਜਿੱਤ ਲਏ ਸੀਗੇ, ਚਾਰ ਰਾਜ ਸਪੈਸ਼ਲੀ ਖੇਰਸਨ, ਜ਼ੋਪਰੀਜੀਆ, ਡੋਨੇਟਸਕ ਤੇ ਲੁਹਾਂਸਕ, ਇਹ ਵਾਲੇ ਚਾਰ ਰਾਜ ਤਾਂ ਉਹਨੇ ਜਿੱਤੇ ਹੋਏ ਸੀਗੇ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਕਰੀਮੀਆ ਵੀ ਪਹਿਲਾਂ ਹੀ ਜਿਹੜਾ ਰਸ਼ੀਆ ਦਾ ਹਿੱਸਾ ਬਣ ਚੁੱਕਿਆ ਸੀਗਾ। ਸੋ ਇਹ ਚਾਰ ਰਾਜ ਉਹਨੇ ਹੁਣ ਜਿੱਤੇ ਸੀਗੇ। ਸੋ ਇਹਦੇ ਆਧਾਰ ਦੇ ਉੱਤੇ ਲੱਤ ਜਿਹੜੀ ਸੀਗੀ ਰਸ਼ੀਆ ਦੀ ਉੱਪਰ ਸੀਗੀ। ਸੋ ਇਹਦੇ ਹੀ ਆਧਾਰ ਤੇ ਟਰੰਪ ਨੇ ਜਾ ਕੇ ਜ਼ੈਲੈਂਸਕੀ ਨਾਲ ਗੱਲ ਕੀਤੀ, ਨਾਟੋ ਦੇਸ਼ਾਂ ਨਾਲ ਗੱਲ ਕੀਤੀ ਕਿ ਬਈ ਇਸ ਤਰ੍ਹਾਂ ਇਹ ਕਹਿੰਦਾ ਆ ਕਿ ਉਹ ਜਿਹੜੇ ਚਾਰ ਰਾਜ ਉਹਨੇ ਜਿੱਤੇ ਆ ਉਹ ਤਾਂ ਲੈਣੇ ਹੀ ਲੈਣੇ ਆ, ਤੇ ਉਸ ਤੋਂ ਇਲਾਵਾ ਉਹਦੀ ਡਿਮਾਂਡ ਇਹ ਆ ਪੁਤਿਨ ਦੀ ਕਿ ਇਹ ਨਾਟੋ ਦੇਸ਼ਾਂ ਦੇ ਵਿੱਚ ਵੀ ਨਹੀਂ ਜਾਊਗਾ, ਕਿਉਂਕਿ ਪੁਤਿਨ ਨੇ ਉਦਣ ਇਹੀ ਦੱਸਿਆ ਜਿਹੜੀ ਤਿੰਨ ਚਾਰ ਘੰਟੇ ਦੀ ਉੱਥੇ ਮੀਟਿੰਗ ਹੋਈ ਸੀ ਕਿ ਸਾਡੀ ਲੜਾਈ ਦੀ ਵਜ੍ਹਾ ਹੀ ਇਹ ਸੀਗੀ ਕਿ ਯੂਕਰੇਨ ਜਿਹੜਾ ਸੀਗਾ ਉਹ ਨਾਟੋ ਦੇਸ਼ਾਂ 'ਚ ਜਾਣਾ ਚਾਹੁੰਦਾ ਸੀਗਾ। ਉਹਦੇ ਨਾਲ ਹੋਣਾ ਕੀ ਸੀਗਾ ਕਿ ਨਾਟੋ ਦੇਸ਼ਾਂ ਦੀ ਜਿਹੜੀ ਵੀ ਆਰਮੀ ਸੀਗੀ ਉਹ ਸਾਰੀ ਆ ਕੇ ਰਸ਼ੀਆ ਦੇ ਬਾਰਡਰ ਦੇ ਉੱਤੇ ਮਤਲਬ ਕਿ ਇੱਕ ਤਰ੍ਹਾਂ ਨਾਲ ਬੈਠ ਜਾਣੀ ਸੀਗੀ। ਸੋ ਕਹਿੰਦਾ ਇਸੇ ਹੀ ਗੱਲ ਦਾ ਤਾਂ ਮੈਨੂੰ ਖਤਰਾ ਆ। ਕਹਿੰਦਾ ਹੁਣ ਜੇਕਰ ਮੈਂ ਪੁਤਿਨ ਕਹਿੰਦਾ ਕਿ ਆਹ ਚਾਰ ਰਾਜ ਵੀ ਬਣਾ ਬਣਾ ਲੈ, ਆਪਣੇ ਦੇ ਵਿੱਚ ਮਿਲਾ ਲੈ, ਫਿਰ ਇਹ ਨਾਟੋ 'ਚ ਜਾ ਕੇ ਵੜ ਗਿਆ ਯੂਕਰੇਨ ਵਾਲਾ ਜਿਹੜਾ ਬਚਿਆ ਹਿੱਸਾ, ਕਹਿੰਦਾ ਫੇਰ ਫੌਜਾਂ ਲਿਆ ਕੇ ਇੱਥੇ ਖੜੀਆਂ ਕਰ ਦਊਗਾ, ਗੱਲ ਤਾਂ ਕਹਿੰਦਾ ਮੇਰੀ ਫੇਰ ਉੱਥੇ ਰਹਿ ਗਈ ਜਿਹੜੀ ਗੱਲ ਕਰਕੇ ਸਾਡੀ ਲੜਾਈ ਸ਼ੁਰੂ ਹੋਈ ਸੀਗੀ। ਸੋ ਕਹਿੰਦਾ ਕਿ ਇਹ ਨਾਟੋ ਦੇਸ਼ਾਂ 'ਚ ਵੀ ਨਹੀਂ ਜਾਣਾ ਚਾਹੀਦਾ, ਪਰ ਜਿਹੜੇ ਮੈਂ ਰਾਜ ਜਿੱਤੇ ਆ ਉਹ ਮੈਨੂੰ ਮਿਲ ਜਾਣੇ ਚਾਹੀਦੇ ਆ। ਸੋ ਸਹਿਮਤੀ ਇੱਥੇ ਆ ਕੇ ਬਣੀ ਜ਼ੈਲੈਂਸਕੀ ਦੇ ਨਾਲ ਵੀ। ਕੀ ਬਣੀ ਹੈਗੀ ਆ ਕਿ ਜਿਹੜੇ ਰਾਜ ਆ ਤਾਂ ਜਿੱਤੇ ਜਿੱਤੇ ਹੀ ਆ ਰਸ਼ੀਆ ਨੇ, ਇਸ ਤੋਂ ਇਲਾਵਾ ਵੀ ਰਸ਼ੀਆ ਨੇ ਕਈ ਜਗ੍ਹਾ ਜਿਹੜੀਆਂ ਸੀਗੀਆਂ ਉਹ ਜਿੱਤੀਆਂ ਸੀਗੀਆਂ, ਜਿੱਦਾਂ ਖਾਰਕੀਵ ਤੇ ਆ ਸਮੀ, ਇਹ ਵਾਲੇ ਏਰੀਏ ਵੀ ਰਸ਼ੀਆ ਨੇ ਕਾਫੀ ਹਿੱਸਾ ਵਿੱਚ ਤੱਕ ਜਿੱਤਿਆ ਹੋਇਆ ਸੀਗਾ।
ਸੋ ਰਸ਼ੀਆ ਵਾਲੇ ਜਿਹੜੇ ਇਹ ਏਰੀਏ ਹੈਗੇ ਆ ਖਾਰਕੀਵ, ਸੰਮੀ ਵਾਲੇ, ਉਹ ਛੱਡ ਦਊਗਾ। ਫਿਲਹਾਲ ਇਹ ਜਿਹੜੇ ਚਾਰ ਰਾਜ ਹੈਗੇ ਆ, ਇਹ ਮਹੱਤਵਪੂਰਨ ਰਾਜ ਆ, ਇਹ ਰਸ਼ੀਆ ਦਾ ਹਿੱਸਾ ਬਣ ਜੂਗੇ। ਜੇ ਮੈਂ ਦੱਸਦਾ, ਇਹ ਜਿਹੜੇ ਚਾਰ ਰਾਜ ਆ, ਇਹ ਉੱਦਾਂ ਵੀ ਰਸ਼ੀਆ ਦੇ ਬਾਰਡਰ ਦੇ ਲਾਗੇ ਛਾਗੇ ਲੱਗਦੇ ਆ। ਸੋ ਇੱਥੇ ਜਿਹੜੀ ਜ਼ਿਆਦਾਤਰ ਬੋਲੀ ਵੀ ਜਿਹੜੀ ਬੋਲੀ ਜਾਂਦੀ ਸੀ, ਉਹ ਰਸ਼ੀਅਨ ਸੀਗੀ। ਇੱਥੋਂ ਦੇ ਲੋਕਾਂ ਦੀ ਜਿਹੜਾ ਜ਼ੈਲੈਂਸਕੀ ਦੇ ਨਾਲ ਪਹਿਲਾਂ ਵੀ ਇਹ ਇਹ ਇਤਰਾਜ਼ ਰਿਹਾ ਆ ਕਿ ਇਹ ਵਾਲੇ ਜਿਹੜੇ ਆ, ਇਹ ਵਾਲੇ ਹਿੱਸੇ ਨੂੰ ਬਾਹਲਾ ਤਰਜੀਹ ਨਹੀਂ ਦਿੰਦੇ ਹੈਗੇ, ਇਹ ਸਿਰਫ ਇੱਥੇ ਕੀਵ ਤੇ ਇਹਦੇ ਲਾਗੇ ਛਾਗੇ ਵਾਲੇ ਲੋਕ ਜਿਹੜੇ ਉੱਧਰ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਸੋ ਇੱਧਰ ਜਿਹੜੇ ਲੋਕਾਂ ਦੇ ਪਹਿਲਾਂ ਹੀ ਮਨ 'ਚ ਸੀਗਾ ਕਿ ਅਸੀਂ ਰਸ਼ੀਆ ਦੇ ਨਾਲ ਮਿਲਣਾ, ਸੋ ਇੱਕ ਤਰ੍ਹਾਂ ਦੇ ਨਾਲ ਹੁਣ ਮਿਲ ਗਿਆ। ਸੋ ਇਹ ਤਾਂ ਸੀਗੀ ਪੁਤਿਨ ਦੀ ਡੀਲ, ਪਰ ਜ਼ੈਲੈਂਸਕੀ ਇਹਦੇ ਵਿੱਚ ਰੈਡੀ ਨਹੀਂ ਹੋ ਰਿਹਾ ਸੀ। ਉਹ ਕਹਿੰਦਾ ਕਿ ਇਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡਾ ਕਰੀਮੀਆ ਇਹਨਾਂ ਨੇ ਲੈ ਲਿਆ, ਹੁਣ ਜੇ ਇਹ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਚਾਰ ਰਾਜ ਖੇਰਸਨ, ਜ਼ੋਪਰੀਜੀਆ, ਡੋਨੈਟਸਕ ਤੇ ਲਹਾਂਸਕ, ਇਹ ਚਾਰ ਰਾਜ ਹੁਣ ਫੇਰ ਇਹ ਲੈ ਕੇ ਜਾ ਰਿਹਾ। ਕਹਿੰਦਾ ਇਦਾਂ ਤਾਂ ਕੱਲ੍ਹ ਨੂੰ ਇਹ ਫੇਰ ਹਮਲਾ ਕਰੂਗਾ ਯੂਕਰੇਨ ਦੇ ਉੱਤੇ, ਫੇਰ ਕਹਿ ਦਊਗਾ ਆਹ ਖਾਰਕੀਵ, ਆਹ ਸੰਮੀ, ਇਹ ਸਾਰੇ ਏਰੀਏ ਲੈ ਲੂਗਾ। ਇਸ ਤਰ੍ਹਾਂ ਹੌਲੀ ਹੌਲੀ ਇਹ ਇੱਕ ਤਰ੍ਹਾਂ ਨਾਲ ਯੂਕਰੇਨ ਦਾ ਸਾਰਾ ਹਿੱਸਾ ਲੈ ਲਊਗਾ, ਤੇ ਮੈਨੂੰ ਕੀ ਗਾਰੰਟੀ ਹੈ ਇਹ ਇਹ ਨਹੀਂ ਇੱਥੇ ਹਮਲਾ ਕਰੂਗਾ? ਇਹ ਜ਼ੈਲੈਂਸਕੀ ਕਹਿੰਦਾ ਜਾਂ ਤਾਂ ਮੈਨੂੰ ਨਾਟੋ ਦੇਸ਼ਾਂ ਦੇ ਵਿੱਚ ਮਿਲਾਓ ਜਾਂ ਕੋਈ ਲਿਖਤੀ ਮੇਰੇ ਨਾਲ ਐਗਰੀਮੈਂਟ ਕਰੋ ਤੁਸੀਂ ਕਿ ਇਹ ਜੇਕਰ ਰਸ਼ੀਆ ਕੱਲ੍ਹ ਨੂੰ ਇੱਥੇ ਹਮਲਾ ਕਰਦਾ ਹੈ ਤਾਂ ਆਪਾਂ ਤੈਨੂੰ ਸਿਕਿਉਰਿਟੀ ਦੇਵਾਂਗੇ। ਸੋ ਟਰੰਪ ਕਹਿੰਦਾ ਕਿ ਮੈਂ ਇਦਾਂ ਦਾ ਕੋਈ ਵਾਅਦਾ ਨਹੀਂ ਤੇਰੇ ਨਾਲ ਕਰਦਾ ਕੋਈ ਵੀ ਲਿਖਤੀ ਤੌਰ ਤੇ, ਇਹ ਤੂੰ ਜਿਹੜਾ ਆ ਨਾਟੋ ਦੇਸ਼ਾਂ ਨਾਲ ਆਪਣਾ ਹਿਸਾਬ ਕਿਤਾਬ ਕਰ। ਨਾਟੋ ਦੇਸ਼ ਫਿਲਹਾਲ ਇਹ ਤੋਂ ਪੈਰ ਖਿੱਚਦੇ ਪਿੱਛੇ ਨੂੰ ਨਜ਼ਰ ਆਏ। ਫਿਰ ਜਿਹੜੀ ਐਂਡ ਦੇ ਉੱਤੇ ਗੱਲ ਕੀ ਬਣੀ ਆ, ਜਿਹਦੇ ਵਿੱਚ ਟਰੰਪ ਤੇ ਅਮਰੀਕਾ ਵਾਲੇ ਵੀ ਆਪਣੀ ਬਾਜੀ ਮਾਰ ਗਏ, ਉਹ ਸੀਗਾ ਨੱਬੇ ਬਿਲੀਅਨ ਡਾਲਰ ਦੇ ਜਿਹੜੇ ਹਥਿਆਰ ਆ ਉਹ ਯੂਕਰੇਨ ਜਾਣੀ ਕਿ ਜ਼ੈਲੈਂਸਕੀ ਨੂੰ ਦਿੱਤੇ ਜਾਊਗੇ। ਨੱਬੇ ਬਿਲੀਅਨ ਡਾਲਰ ਦੀ ਕਮਾਈ ਕਰ ਗਿਆ ਅਮਰੀਕਾ ਇਹ ਜਿਹੜੀ ਸੰਧੀ ਕਰਾਉਂਦਾ ਸੀ ਇਹਦੇ ਵਿੱਚ ਹੀ। ਸੋ ਦੂਸਰੀ ਗੱਲ ਵੱਡੀ ਇਹ ਆ ਕਿ ਜਿਹੜੇ ਇਹ ਨੱਬੇ ਬਿਲੀਅਨ ਡਾਲਰ ਆ, ਇਹ ਦੇਣੇ ਕਿ ਨਾ? ਇਹ ਦੇਣੇ ਆ ਜੀ ਇਹ ਨਾਟੋ ਦੇਸ਼ਾਂ ਨੇ, ਇਹ ਯੂਰਪ ਯੂਨੀਅਨ ਨੇ, ਜਰਮਨ, ਇੰਗਲੈਂਡ, ਫਿਨਲੈਂਡ, ਸਾਰੇ ਜਿਹੜੇ ਹੈਗੇ ਆ ਬੱਤੀ ਦੇਸ਼, ਜਿਨ੍ਹਾਂ ਨੇ ਕਹਿੰਦੇ ਚੱਕ ਚਕਾ ਕੇ ਤੂੰ ਲੜਾਈ ਲਵਾਈ ਸੀ, ਹੁਣ ਦਿਓ ਪੈਸੇ ਇਹ ਸਾਰੇ। ਸੋ ਅਮਰੀਕਾ ਨੇ ਨੱਬੇ ਬਿਲੀਅਨ ਡਾਲਰ ਦੇ ਇੱਥੇ ਹਥਿਆਰ ਦਊਗਾ ਯੂਕਰੇਨ ਨੂੰ, ਮਤਲਬ ਕਿ ਲੇਟੈਸਟ ਟੈਕਨੋਲੋਜੀ ਵਾਲੇ ਹਥਿਆਰ ਦਊਗਾ। ਜੇਕਰ ਕੱਲ੍ਹ ਨੂੰ ਉਹ ਲੜੂਗਾ ਜਾਂ ਰਸ਼ੀਆ ਮਤਲਬ ਕਿ ਹਮਲਾ ਵਗੈਰਾ ਕਰੂਗਾ, ਉਹ ਕਹਿੰਦਾ ਤੂੰ ਇਹ ਹਥਿਆਰ ਵਰਤ ਲਿਓ ਵੀ ਅਸੀਂ ਇਹ ਹੀ ਸਿਕਿਉਰਿਟੀ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਜਿਹੜਾ ਜ਼ੈਲੈਂਸਕੀ ਹੈਗਾ, ਇਹ ਨੱਬੇ ਬਿਲੀਅਨ ਡਾਲਰ ਦੇ ਹਥਿਆਰ ਲੈ ਕੇ ਇੱਕ ਤਰ੍ਹਾਂ ਦੇ ਨਾਲ ਉਹ ਸਹਿਮਤੀ ਪ੍ਰਗਟਾ ਦਿੱਤੀ ਆ। ਸੋ ਇਸ ਤਰ੍ਹਾਂ ਇਹ ਜਿਹੜੀ ਜੰਗਬੰਦੀ ਹੈਗੀ ਆ, ਇਹ ਵਾਲੀਆਂ ਸ਼ਰਤਾਂ ਦੇ ਉੱਤੇ ਹੁਣ ਖਤਮ ਹੋਊਗੀ। ਫਿਲਹਾਲ ਟਰੰਪ ਨੇ ਉਹਨੂੰ ਇਹ ਵੀ ਕਹਿ ਦਿੱਤਾ ਕਿ ਜਿਹੜਾ ਪੁਤਿਨ ਆ ਉਹ ਤੇਰੇ ਤੇ ਹਮਲਾ ਨਹੀਂ ਕਰੂਗਾ, ਮੇਰੀ ਗਾਰੰਟੀ ਆ, ਮਤਲਬ ਕਿ ਮੂੰਹ ਜ਼ਬਾਨੀ ਕਹਿ ਦਿੱਤਾ। ਅਸਲ ਦੇ ਵਿੱਚ ਟਰੰਪ ਨੂੰ ਪਤਾ ਹੈ ਮੇਰੇ ਚਾਰ ਪੰਜ ਸਾਲ ਆ, ਮੈਂ ਕੱਢ ਜਾਂ ਇਹਦੇ ਵਿੱਚ, ਬਾਅਦ ਚ ਜੋ ਹੁੰਦਾ ਦੇਖੀ ਜਾਊਗਾ। ਸੋ ਇਹਦੇ ਵਿੱਚ ਜਿਹੜਾ ਫਾਇਦਾ ਆ ਅਮਰੀਕਾ ਨੂੰ ਵੀ ਆ, ਤੇ ਜਿਹੜੇ ਇਹ ਯੂਰਪ ਦੇ ਦੇਸ਼ ਆ, ਉਹਨਾਂ ਨੂੰ ਵੀ ਫਾਇਦਾ ਆ। ਕਿਉਂ ਫਾਇਦਾ? ਕਿਉਂਕਿ ਜਿਹੜੀ ਰਸ਼ੀਆ ਤੋਂ ਸਸਤੀ ਐਨਰਜੀ, ਗੈਸ ਪਾਈਪਲਾਈਨਾਂ ਜਾ ਰਹੀਆਂ ਸੀਗੀਆਂ, ਉਹ ਸਾਰਾ ਬੰਦ ਪਿਆ ਆ। ਸੋ ਇੱਕ ਤਰ੍ਹਾਂ ਦੇ ਨਾਲ ਯੂਰਪ ਵੀ ਕਿਹੜਾ ਆ ਪੱਬਾਂ ਭਾਰ ਹੋਇਆ ਵੀ ਸਾਡਾ ਜਿਹੜਾ ਇਹ ਸਮਝੌਤਾ ਹੋ ਜਾਏ, ਕਿਉਂਕਿ ਰਸ਼ੀਆ ਬਹੁਤ ਵੱਡਾ, ਇੱਥੇ ਬਹੁਤ ਜਾਣੀ ਕਿ ਕੁਦਰਤੀ ਜਿਹੜੇ ਇਹ ਮਿਨਰਲਸ ਕਹਿ ਲਓ ਕਿ ਗੈਸਾਂ ਕਹਿ ਲਓ ਕਿ ਜਾਂ ਆਇਲ ਦੇ ਭੰਡਾਰ ਆ, ਰਸ਼ੀਆ ਐਨ ਭਰਿਆ ਪਿਆ ਤੇ ਸਾਰਾ ਯੂਰਪ ਲਗਭਗ ਸੱਤਰ ਅੱਸੀ ਪਰਸੈਂਟ ਜਿਹੜਾ ਇਹ ਐਨਰਜੀ ਲਈ, ਘਰ ਗਰਮ ਕਰਨ ਲਈ ਜਿਹੜੀ ਗੈਸ ਚਾਹੀਦੀ ਆ ਜਾਂ ਉਹ ਪੈਟਰੋਲ ਲਈ, ਲਗਭਗ ਰਸ਼ੀਆ ਦੇ ਉੱਤੇ ਹੀ ਨਿਰਭਰ ਸੀਗਾ ਦੋ ਹਜ਼ਾਰ ਬਾਈ ਤੋਂ ਪਹਿਲਾਂ। ਸੋ ਇਹਦੇ ਲਈ ਜਿਹੜਾ ਪੂਰਾ ਯੂਰਪ ਵੀ ਚਾਹੁੰਦਾ ਸੀਗਾ ਕਿ ਇਹ ਜਿਹੜਾ ਸਮਝੌਤਾ ਕਿਸੇ ਨਾ ਕਿਸੇ ਤਰ੍ਹਾਂ ਹੋ ਜਾਵੇ। ਸੋ ਅਮਰੀਕਾ ਵੀ ਜਿਹੜੇ ਇਹ ਫਰਟੀਲਾਈਜ਼ਰ ਹੋ ਗਏ, ਯੂਰੇਨੀਅਮ ਹੋ ਗਏ, ਉਹ ਰਸ਼ੀਆ ਤੋਂ ਚੋਰੀ ਛਿਪੇ ਲੈ ਹੀ ਰਿਹਾ ਸੀਗਾ ਲੜਾਈ ਲੱਗਣ ਦੇ ਬਾਵਜੂਦ ਵੀ। ਸੋ ਅਮਰੀਕਾ ਨੂੰ ਵੀ ਜਿਹੜੀ ਆਪਣੀ ਐਨਰਜੀ ਜਿਹੜੀ ਉਹਨਾਂ ਦੀ ਆਪਣੀ ਧਰਤੀ ਦੇ ਵਿੱਚ ਉਹ ਬਚਾ ਕੇ ਰੱਖਣਾ ਚਾਹੁੰਦੇ ਆ। ਸੋ ਉਹ ਵੀ ਚਾਹੁੰਦੇ ਆ ਕਿ ਰਸ਼ੀਆ ਰੁਸ਼ੀਆ ਨਾਲ ਆਪਾਂ ਅੱਗੇ ਵਪਾਰ ਕਰੀਏ। ਸੋ ਰਸ਼ੀਆ ਦੀ ਜਿਹੜੀ ਇਕਨੋਮੀ ਉਹ ਵੀ ਥੱਲੇ ਜਾ ਰਹੀ ਸੀ। ਰਸ਼ੀਆ ਵਾਲੇ ਤਾਂ ਪੁਤਿਨ ਜਿਹੜਾ ਚਾਹੁੰਦਾ ਸੀ, ਉਹ ਵੀ ਚਾਹੁੰਦਾ ਹੀ ਸੀ ਕਿ ਇਹ ਕਿਤੇ ਨਾ ਕਿਤੇ ਜਿਹੜਾ ਇਹ ਸਮਝੌਤਾ ਹੋ ਜਾਏ ਤੇ ਜੰਗ ਰੁਕ ਜਾਏ। ਫਿਲਹਾਲ ਜਿਹੜਾ ਇਹ ਸਮਝੌਤਾ ਹੋਇਆ, ਪੁਤਿਨ ਨੇ ਆਪਣੀਆਂ ਸ਼ਰਤਾਂ ਦੇ ਅਨੁਸਾਰ ਕੀਤਾ, ਲੱਤ ਉੱਪਰ ਰੱਖ ਕੇ ਹੀ ਕੀਤਾ। ਸੋ ਇਸ ਤਰ੍ਹਾਂ ਜੀ ਅਮਰੀਕਾ ਦੇ ਟਰੰਪ ਨੇ ਨੱਬੇ ਬਿਲੀਅਨ ਡਾਲਰ ਦੇ ਹਥਿਆਰਾਂ ਦੀ ਸਿਕਿਉਰਿਟੀ ਜ਼ੈਲੈਂਸਕੀ ਜਾਣੀ ਕਿ ਯੂਕਰੇਨ ਨੂੰ ਦੇ ਕੇ, ਦੂਜੇ ਪਾਸੇ ਪੁਤਿਨ ਨੂੰ ਇਹ ਚਾਰ ਜਿੱਤੇ ਹੋਏ ਰਾਜ ਦੇ ਕੇ, ਪਲੱਸ ਯੂਕਰੇਨ ਜਿਹੜਾ ਨਾਟੋ ਦੇ ਵਿੱਚ ਨਹੀਂ ਜਾਊਗਾ ਇਹ ਗਾਰੰਟੀ ਦੇ ਕੇ, ਮਤਲਬ ਇਹ ਸਾਰੀਆਂ ਸ਼ਰਤਾਂ ਇੱਕ ਦੂਏ ਦੇ ਨਾਲ ਉਹਨਾਂ ਦੀਆਂ ਮੈਚ ਕਰਦੀਆਂ ਤੇ ਇਹ ਜਿਹੜੀ ਜੰਗਬੰਦੀ ਆ ਹੁਣ ਆਫੀਸ਼ੀਅਲੀ ਥੋੜੇ ਦਿਨਾਂ ਤੱਕ ਇਹ ਜੰਗ ਜਿਹੜੀ ਰੁਕ ਜਾਊਗੀ। ਉਸ ਦਾ ਜਿਹੜੇ ਇਹ ਚਾਰ ਰਾਜ ਇਹਨਾਂ ਨੇ ਜਿੱਤੇ ਆ ਰਸ਼ੀਆ ਨੇ, ਇਹਦੇ ਵਿੱਚ ਕਾਫੀ ਜਿਹੜੇ ਰੇਅਰ ਅਰਥ ਐਲੀਮੈਂਟ, ਮਿਨਰਲਸ, ਹੋਰ ਵੀ ਬਹੁਤ ਸਾਰੀਆਂ ਧਾਤਾਂ ਇਹ ਵਾਲੇ ਏਰੀਏ ਜਿਹੜੇ ਹੈਗੇ ਆ ਚਾਰ ਰਾਜ ਜਿੱਤੇ ਆ ਰਸ਼ੀਆ ਨੇ, ਉੱਥੇ ਮਿਲਦੀਆਂ ਆ। ਸੋ ਰਸ਼ੀਆ ਵਾਲੇ ਇੱਥੋਂ ਯਕੀਨਨ ਜਿਹੜਾ ਵੀ ਲਾਸ ਉਹਨਾਂ ਦਾ ਤਿੰਨ ਸਾਲ ਦੇ ਵਿੱਚ ਹੋਇਆ ਆ ਇਹ ਵਾਰ ਦੇ ਕਰਕੇ, ਸੋ ਇੱਥੋਂ ਹੀ ਸਾਰਾ ਕੱਢ ਕੁੱਢ ਕੇ ਪੂਰਾ ਕਰਨ ਦੀ ਕੋਸ਼ਿਸ਼ ਕਰੂਗੇ। ਇਹਦੇ ਨਾਲ ਹੀ ਯੂਕਰੇਨ ਦਾ ਜਿਹੜਾ ਨਕਸ਼ਾ ਹੈ ਉਹ ਬਦਲ ਜਾਊਗਾ ਤੇ ਰਸ਼ੀਆ ਦਾ ਵੀ ਬਦਲੂਗਾ। ਤੇ ਇਸੇ ਲਈ ਤਾਂ ਕਹਿੰਦੇ ਆ ਜੇ ਤਾਕਤ ਆ ਤਾਂ ਪਾਵਰ ਆ। ਇਹ ਜਿਹੜੀਆਂ ਲਾਈਨਾਂ ਆ, ਸਰਹੱਦਾਂ ਆ, ਐਲ ਓ ਸੀ ਆ, ਇਹ ਬਦਲਦੀਆਂ ਹੀ ਰਹਿੰਦੀਆਂ ਸਮੇਂ ਦੇ ਹਿਸਾਬ ਦੇ ਨਾਲ। ਅੱਜ ਜਿੱਥੇ ਕੋਈ ਦੇਸ਼ ਹੈਗਾ ਆ, ਕੱਲ੍ਹ ਨੂੰ ਹੋ ਸਕਦਾ ਉੱਥੇ ਨਾ ਹੋਵੇ। ਇਸ ਲਈ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਸਮਾਂ ਕਿੱਧਰ ਨੂੰ ਕਰਵਟ ਲੈਂਦਾ ਇਹ ਕੁਝ ਨਹੀਂ ਪਤਾ ਲੱਗਦਾ। ਤੇ ਵਿੱਚ ਹੀ ਕਿਹਾ ਜਾ ਰਿਹਾ ਕਿ ਇੰਡੀਆ ਨੂੰ ਵੀ ਇਹਦਾ ਫਾਇਦਾ ਹੋਊਗਾ, ਕਿਉਂਕਿ ਜਿਹੜੇ ਪੱਚੀ ਪਰਸੈਂਟ ਟੈਰਿਫ ਲਾਏ ਗਏ ਸੀਗੇ ਐਕਸਟਰਾ, ਉਹ ਇਸੇ ਲਈ ਹੀ ਲਾਏ ਗਏ ਸੀਗੇ ਕਿ ਇੰਡੀਆ ਵਾਲੇ ਰਸ਼ੀਆ ਤੋਂ ਤੇਲ ਖਰੀਦਦੇ ਆ, ਜਿੱਦਾਂ ਕਿ ਅਮਰੀਕਾ ਵਾਲੇ ਕਹਿ ਰਹੇ ਸੀਗੇ। ਅਗਰ ਇਹ ਜੰਗ ਹੁਣ ਖਤਮ ਹੋ ਜਾਂਦੀ ਆ ਤਾਂ ਇੰਡੀਆ ਤੇ ਜਿਹੜੇ ਐਕਸਟਰਾ ਪੱਚੀ ਪਰਸੈਂਟ ਟੈਰਿਫ ਲਾਇਆ ਸੀਗਾ ਉਹਦੇ ਤੋਂ ਰਾਹਤ ਮਿਲ ਸਕਦੀ ਆ। ਪਰ ਜੇ ਮੈਂ ਕਹਾਂ ਕਿ ਇਹਦੇ ਨਾਲ ਇੰਡੀਆ ਨੂੰ ਕੋਈ ਫਾਇਦਾ ਹੋਊਗਾ, ਮੈਨੂੰ ਲੱਗਦਾ ਇਹਦੇ ਨਾਲ ਕੋਈ ਫਾਇਦਾ ਘੱਟ ਹੋਊਗਾ, ਨੁਕਸਾਨ ਜ਼ਿਆਦਾ ਹੋਊਗਾ, ਕਿਉਂਕਿ ਇੰਡੀਆ ਹੁਣ ਤੱਕ ਜਿਹੜਾ ਪਿਛਲੇ ਤਿੰਨ ਸਾਲ ਤੋਂ ਇੱਥੇ ਸਸਤਾ ਤੇਲ ਲੈ ਰਿਹਾ ਸੀ, ਸਸਤਾ ਤੇਲ ਲੈ ਰਿਹਾ ਸੀ। ਬੇਸ਼ੱਕ ਉਹਦੇ ਪਿੱਛੇ ਜਿਹੜੇ ਇੱਕ ਦੋ ਪਰਿਵਾਰ ਸੀਗੇ ਉਹਨਾਂ ਨੇ ਵੀ ਖਾਸਾ ਪੈਸਾ ਕਮਾਇਆ। ਉਹ ਜਿਹੜੇ ਪਰਿਵਾਰ ਆ ਉਹ ਤੁਹਾਨੂੰ ਪਤਾ ਹੀ ਆ ਇੰਡੀਆ ਦੇ ਵਿੱਚ ਕਿਹੜੇ ਆ। ਉਹ ਤਾਂ ਚਾਹੁੰਦੇ ਹੋਣੇ ਆ ਇਹ ਜੰਗ ਲੱਗੀ ਜਾਵੇ ਤੇ ਆਪਣੀ ਜਿਹੜੀ ਧਨ ਦੌਲਤ ਆ ਉਹ ਵਧੀ ਜਾਵੇ।
ਸੋ ਇਸ ਲਈ ਜਿਹੜਾ ਹੁਣ ਇਹ ਇਹ ਤੇਲ ਹੋਊਗਾ, ਇੱਥੋਂ ਮਿਲੂਗਾ ਕੱਚਾ ਤੇਲ ਰਸ਼ੀਆ ਤੋਂ, ਉਹਦੇ ਵਿੱਚ ਯੂਰਪ ਦੇਸ਼ ਜਿਹੜੇ ਆ ਉਹ ਫੇਰ ਲਾਈਨ 'ਚ ਲੱਗ ਜਾਊਗੇ। ਸੋ ਰਸ਼ੀਆ ਆਪਣੇ ਮਨਮਰਜ਼ੀ ਦੇ ਭਾਅ ਦੇ ਨਾਲ ਇਹ ਕੱਚਾ ਤੇਲ ਹੁਣ ਵੇਚੂਗਾ। ਉਹ ਯੂਰਪ ਨੂੰ ਵੀ ਵੇਚ ਸਕਦਾ ਆ, ਉਹ ਇੰਡੀਆ ਨੂੰ ਵੀ ਵੇਚ ਸਕਦਾ ਆ, ਪਰ ਜਿਹੜਾ ਸਸਤਾ ਸੀਗਾ, ਮਤਲਬ ਕਿ ਉਹ ਵਾਲਾ, ਮਤਲਬ ਕਿ ਹੁਣ ਜਿਹੜਾ ਸੌਦਾ ਆ ਉਹ ਜਾਂਦਾ ਲੱਗਾ, ਕਿਉਂਕਿ ਹੁਣ ਜਿਹੜੇ ਸੈਂਕਸ਼ਨਸ ਹੈਗੇ ਆ, ਜਿਹੜੀਆਂ ਪਾਬੰਦੀਆਂ ਲੱਗੀਆਂ ਉਹ ਰਸ਼ੀਆ ਦੇ ਉੱਤੋਂ, ਉਹ ਵੀ ਹਟੂਗੀਆਂ ਤੇ ਉਹਦੇ ਨਾਲ ਜਿਹੜਾ ਉਹ ਵੀ ਚਾਹੂਗੇ ਕਿ ਸਾਡੀ ਜਿਹੜੀ ਇਕਨੋਮੀ ਜੰਗ ਯੁੱਧ ਕਰਕੇ ਜਿਹੜੀ ਥੱਲੇ ਗਈ ਆ, ਉਹ ਦੁਬਾਰਾ ਜਿਹੜੀ ਲੀਹ ਦੇ ਉੱਤੇ ਆਵੇ ਤੇ ਅਸੀਂ ਜਿਹੜੇ ਆਪਣੇ ਇਹ ਰਿਸੋਰਸਸ ਹੈਗੇ ਆ ਕੁਦਰਤੀ, ਚਾਹੇ ਤੇਲ ਆ, ਚਾਹੇ ਗੈਸ ਆ ਜਾਂ ਕੁਝ ਹੋਰ ਮਿਨਰਲਸ ਆ, ਉਹਨਾਂ ਤੋਂ ਵੱਧ ਤੋਂ ਵੱਧ ਪੈਸਾ ਕਮਾਈਏ। ਇਹ ਸਾਰੀ ਆਪਣੀ ਰਿਪੋਰਟ ਸੀ ਇਸ ਜੰਗ ਨੂੰ ਲੈ ਕੇ, ਸ਼ੁਰੂ ਤੋਂ ਲੈ ਕੇ ਅੱਜ ਤਾਈਂ ਕਵਰ ਕਰਦਾ ਰਿਹਾ। ਮੈਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਹ ਜੰਗ ਛੇਤੀ ਹੁਣ ਰੁਕ ਜਾਊਗੀ। ਸੋ ਜਿਸ ਹਿਸਾਬ ਨਾਲ ਹੁਣ ਸਹਿਮਤੀਆਂ ਬਣ ਚੁੱਕੀਆਂ ਆ ਸਾਰੀਆਂ ਸ਼ਰਤਾਂ ਦੇ ਉੱਤੇ, ਹੋ ਸਕਦਾ ਆ ਥੋੜੇ ਦਿਨਾਂ ਬਾਅਦ ਇਹ ਜੰਗ ਜਿਹੜੀ ਆ, ਇਹ ਪੀਸ ਜਿਹੜੀ ਆ ਹੋ ਜਾਏ ਤੇ ਜੰਗ ਜਿਹੜੀ ਆ ਰੁਕ ਜਾਏ। ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਹਨਾ? ਜੇ ਕੁਝ ਕਮੀਆਂ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲੋ।